ਮੈਂ Parmar Ramtex Randhawa collection ਤੋਂ ਬੋਲ ਰਹੀ ਹਾਂ। ਅੱਜ ਉਹ ਸੂਟ ਮੈਂ ਤੁਹਾਨੂੰ ਦਿਖਾਵਾਂਗੀ, ਇਹ ਹੈਗੇ ਆ ਕੈਟਾਲੋਗ ਵਾਲੇ ਨਾ। ਕੈਟਾਲੋਗ ਦੇ ਅੱਠ ਸੂਟ ਹੋਣਗੇ ਤੇ ਇਹਨਾਂ ਦੀ ਕੀਮਤ ਹੋਵੇਗੀ ਉੱਨੀ ਸੌ ਚਾਲੀ ਰੁਪਈਏ। ਟੈਗ ਵੀ ਪਤਾ ਨਹੀਂ ਨਾ ਕਿੱਥੇ ਸਿੱਟ ਲਿਆ ਉੱਨੀ ਸੌ ਚਾਲੀ ਵਾਲਾ। ਹਾਂਜੀ, ਉੱਨੀ ਸੌ ਚਾਲੀ ਤੱਕ ਤੁਹਾਡੇ ਘਰ ਤੱਕ ਫ੍ਰੀ ਮਿਲੇਗਾ ਜਿੱਦਾਂ। ਤੇ ਆਹ ਤੁਸੀਂ ਆਹ ਕਲਰ ਦੇਖ ਸਕਦੇ ਹੋ। ਅੱਜ ਅਸੀਂ ਤੁਹਾਨੂੰ ਸੀ ਗ੍ਰੀਨ ਦਿਖਾਵਾਂਗੇ, ਮਸਟਰਡ ਤੇ ਮਜੈਂਟਾ ਤੇ ਪਰਪਲ, ਲਵੈਂਡਰ ਕਲਰ, ਚਾਰ ਕਲਰ ਦਿਖਾਵਾਂਗੇ। ਤੇ ਆਹ ਤੁਸੀਂ ਐਡਰੈਸ ਨੋਟ ਕਰਨਾ nine four zero two five one double eight one four। ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਉੱਨੀ ਸੌ ਚਾਲੀ ਰੁਪਈਏ ਪੇ ਕਰਨੇ ਤੇ ਆਪਣਾ ਸੂਟ ਆਪਣਾ ਪਿੰਡ ਜਾਂ ਸ਼ਹਿਰ ਜਿੱਥੇ ਵੀ ਤੁਸੀਂ ਕਿਤੇ ਰਹਿੰਦੇ ਆ, ਤੁਸੀਂ ਉਹਨਾਂ ਦਾ ਐਡਰੈਸ ਆਪਣਾ ਚੰਗੀ ਤਰ੍ਹਾਂ ਪਿੰਨ ਕੋਡ ਵਗੈਰਾ ਦੇ ਦੇਣਾ, ਤੁਹਾਡੇ ਘਰ ਤੱਕ ਫ੍ਰੀ ਮਿਲੇਗਾ ਉੱਨੀ ਸੌ ਚਾਲੀ ਰੁਪਈਏ ਵਿੱਚ। ਦੇਖੋ ਜੀ, ਪਹਿਲਾ ਕਲਰ ਹੈਗਾ। ਪਹਿਲਾਂ ਅਸੀਂ ਵੀਡੀਓ ਬਣਾਈ ਨਾ, ਜਿੱਦਾਂ ਮਤਲਬ ਖਰਾਬ ਹੋ ਗਈ ਉਹ, ਤੇ ਉਹ ਨਾ ਫਰੋਜ਼ੀ ਕਲਰ ਆ ਰਿਹਾ ਸੀ। ਇਹ ਹੈਗਾ ਸੀ ਗ੍ਰੀਨ ਕਲਰ ਹੈ ਨਾ, ਤੇ ਨੰਬਰ ਹੈਗਾ ਇੱਕ। ਤੇ ਇਸ ਤੇ ਘੇਰੇ ਤੇ ਦੇਖੋ ਇਸ ਤਰ੍ਹਾਂ ਵਰਕ ਕੀਤਾ ਆ, ਜਿੱਦਾਂ ਨਾ ਪਿੰਟੈਕਸ ਨਹੀਂ ਹੁੰਦੀ, ਪੂਰਾ ਮਸ਼ੀਨੀ ਵਰਕ ਕੀਤਾ ਆ ਜਿੱਦਾਂ। ਤੇ ਫਿਰ ਇਸ ਤਰ੍ਹਾਂ ਫਲਾਵਰ ਆਉਂਦੇ ਆ, ਫਲਾਵਰਾਂ ਦੇ ਵਿੱਚ ਉਹਨਾਂ ਨੇ ਪੂਰੀ ਜਿੱਦਾਂ ਨਾ ਮਤਲਬ ਵਰਕ ਕੀਤਾ ਆ। ਤੇ ਇਹਦੇ ਵਿੱਚ ਸਿੱਪੀ ਵਰਕ ਵੀ ਲੱਗਾ ਆ, ਜਿੱਦਾਂ ਪਾਰਟੀ ਵੇਅਰ ਵੀ ਤੁਹਾਡੇ ਤੁਸੀਂ ਗਰਮੀ ਦੇ ਵਿੱਚ ਜਿੱਦਾਂ ਨਾ ਮਰਜ਼ੀ ਤੁਸੀਂ ਜਿੱਦਾਂ ਮਤਲਬ ਕੋਈ ਛੋਟਾ ਮੋਟਾ ਜਿੱਦਾਂ ਸੋਹਣਾ ਫੰਕਸ਼ਨ ਤੁਸੀਂ ਅਟੈਂਡ ਕਰ ਸਕਦੇ ਹੋ। ਤੇ ਪੂਰਾ ਆਲ ਓਵਰ ਸੂਟ ਆ ਜਿੱਦਾਂ, ਤੇ ਇਹਦੇ ਬਾਹਾਂ ਤੇ ਫਲਾਵਰ ਆਉਣਗੇ, ਨੰਬਰ ਹੋਵੇਗਾ ਇੱਕ। ਤੇ ਇਸ ਦੇ ਬੈਕ ਤੇ ਵੀ ਜਿਸ ਤਰ੍ਹਾਂ ਫਰੰਟ ਤੇ ਕਢਾਈ ਆ ਤੇ ਬੈਕ ਤੇ ਵੀ ਇਸ ਤਰ੍ਹਾਂ ਆਵੇਗੀ ਨਾ, ਬੈਕ ਤੇ ਤੁਹਾਡੇ ਜਿੱਦਾਂ ਆਵੇਗੀ ਤੇ ਬਾਹਾਂ ਤੇ ਇੱਕ ਇੱਕ ਫਲਾਵਰ ਆਵੇਗਾ। ਤੇ ਇਸ ਦਾ ਜੋ ਦੁਪੱਟਾ ਹੈ ਅਸੀਂ ਪਹਿਲਾਂ ਖੋਲ੍ਹ ਲਿਆ ਜਿੱਦਾਂ ਸੂਟ ਆ, ਤੇ ਉਹ ਜਦ ਮੈਂ ਦੇਖੀ ਵੀਡੀਓ ਉਹ ਨਾ ਠੀਕ ਨਹੀਂ ਸੀ, ਜਿੱਦਾਂ ਫਰੋਜੀ ਜਿਹਾ ਕਲਰ ਆਉਂਦਾ ਸੀ ਹੈ ਨਾ। ਤੇ ਇਸ ਦੀ ਨਾ ਜੋ ਜਿਹੜਾ ਦੁਪੱਟਾ ਆ ਯੂ ਐਸ ਪੀ ਆ, ਜਿੱਦਾਂ ਦੁਪੱਟੇ ਦੇ ਨਾਲ ਇਹਨਾਂ ਦੇ ਫੁੱਲ ਪਿਓਰ ਦਾ ਦੁਪੱਟਾ ਆ ਤੇ ਫਲਾਵਰ ਇਸ ਤਰ੍ਹਾਂ ਬਣਾਏ ਹੋਏ ਆ। ਸਾਈਡਾਂ ਤੇ ਦੇਖੋ ਨਾ ਬਹੁਤ ਵਧੀਆ ਜਿੱਦਾਂ ਨਾ ਜੈਪੁਰੀ ਜਿਹੇ ਪ੍ਰਿੰਟ ਆ ਤੇ ਚਾਰੇ ਪਾਸੇ ਲੇਸ ਦਾ ਵਰਕ ਆ। ਠੀਕ ਹੈ ਜੀ, ਨੰਬਰ ਇਹ ਹੈਗਾ ਇੱਕ, ਉੱਨੀ ਸੌ ਚਾਲੀ ਰੁਪਈਏ ਵਿੱਚ ਤੁਹਾਡੇ ਘਰ ਤੱਕ ਇਹ ਫ੍ਰੀ ਡਿਲੀਵਰੀ ਹੋਵੇਗੀ। ਦੇਖੋ ਕਿੰਨਾ ਪਿਆਰਾ ਨਾ, ਚਾਰੇ ਪਾਸੇ ਹੀ ਆ ਬਾਰਡਰ, ਬਹੁਤ ਪਿਆਰਾ। ਤੁਹਾਡੇ ਜਿੱਦਾਂ ਸਿਰ ਤੇ ਦੁਪੱਟਾ ਲੈਣਾ ਹੋਵੇ ਨਾ ਜਿੱਦਾਂ, ਤੇ ਦੇਖੋ ਕਿੰਨਾ ਸੋਹਣਾ ਤੇ ਵਿੱਚ ਫਲਾਵਰ ਆ। ਤੇ ਦੂਸਰਾ ਕਲਰ ਆਵੇਗਾ ਮਜੈਂਟਾ, ਟੂ ਨੰਬਰ ਟੂ ਨੰਬਰ ਜਿੱਦਾਂ ਉੱਨੀ ਸੌ ਚਾਲੀ ਰੁਪਈਏ, ਉੱਨੀ ਸੌ ਚਾਲੀ ਰੁਪਈਏ ਵਿੱਚ ਤੁਹਾਡੇ ਘਰ ਤੱਕ ਫ੍ਰੀ ਮਿਲੇਗਾ। ਤੁਸੀਂ ਆਪਣੇ ਸ਼ਹਿਰ ਅਤੇ ਪਿੰਡ ਦਾ ਐਡਰੈਸ ਦੇ ਦੇਣਾ, ਤੁਸੀਂ ਜਿੰਨੇ ਮਰਜ਼ੀ ਸੂਟ ਮੰਗਵਾ ਸਕਦੇ ਹੋ। ਤੁਸੀਂ ਨਾ ਗੂਗਲ ਪੇ ਕਰਨਾ nine four zero two five one double eight one four 'ਤੇ, ਤੁਹਾਨੂੰ ਘਰ ਬੈਠਿਆਂ ਹੀ ਸਭ ਕੁਝ ਤੁਹਾਨੂੰ ਉਪਲਬਧ ਹੋਵੇਗਾ। ਅਤੇ ਤੀਸਰਾ ਨੰਬਰ ਹੈਗਾ ਜੀ ਮਾਸਟਰਡ ਕਲਰ, ਮਾਸਟਰਡ ਕਲਰ ਤੀਸ ਤੀਸਰਾ ਉੱਨੀ ਸੌ ਚਾਲੀ ਰੁਪਈਏ। ਰੇਟ ਤਾਂ ਤੁਹਾਨੂੰ ਪਤਾ ਲੱਗਾ, ਮੇਰੇ ਤੋਂ ਟੈਗ ਆ ਨਾ ਹਜੇ, ਪਤਾ ਕੀ ਆ, ਨਵਾਂ ਨਵਾਂ ਕੰਮ ਕਰਕੇ ਮੈਨੂੰ ਹਜੇ ਕੁਛ ਪਤਾ ਨਹੀਂ ਲੱਗਦਾ ਜਿੱਦਾਂ, ਅਤੇ ਟੈਗ ਮੇਰੇ ਤੋਂ ਡਿੱਗ ਗਿਆ। ਉੱਨੀ ਸੌ ਚਾਲੀ ਰੁਪਈਏ ਤੱਕ ਤੁਹਾਡੇ ਘਰ ਤੱਕ ਇਹ, ਪਹਿਲਾਂ ਇਹ ਉੱਨੀ ਸੌ ਪਚਾਨਵੇਂ ਰੁਪਏ ਦਾ ਸੀ, ਹੁਣ ਥੋੜ੍ਹਾ ਜਿਹਾ ਘੱਟ ਗਿਆ ਰੇਟ, ਅਤੇ ਉੱਨੀ ਸੌ ਚਾਲੀ ਰੁਪਈਏ ਤੁਹਾਡੇ ਘਰ ਤੱਕ ਮਿਲੇਗਾ ਜਿੱਦਾਂ, ਹੈ ਨਾ। ਅਤੇ ਫੋਰਥ ਕਲਰ ਆਵੇਗਾ, ਬਹੁਤ ਹੀ ਪਿਆਰਾ colour, lavender colour, lavender colour, purple colour ਜਿਸ ਤਰ੍ਹਾਂ ਨਾ, ਡਾਰਕ ਨਹੀਂ ਹੈਗਾ ਜਿੱਦਾਂ, ਬਹੁਤ ਜ਼ਿਆਦਾ ਨਹੀਂ, ਬਹੁਤ ਪਿਆਰਾ ਕਲਰ ਆ, ਜਿਸ ਤਰ੍ਹਾਂ ਆਵੇ ਜਿਸ ਤਰ੍ਹਾਂ ਦਾ ਹੀ ਕਲਰ ਆ, ਕਿਉਂਕਿ ਦੂਜੇ ਫੋਨ 'ਤੇ ਨਾ ਇੱਕ ਦਿਨ ਅੱਗੇ ਵੀ ਅਸੀਂ ਦੇਖਿਆ ਅਤੇ ਸਾਡੀ ਵੀਡੀਓ ਜਿੱਦਾਂ ਨਾ ਮਤਲਬ ਉਹ ਕਲਰ ਐਗਜੈਕਟ ਨਹੀਂ ਸੀ ਆਉਂਦੇ। ਅਤੇ ਉੱਨੀ ਸੌ ਚਾਲੀ ਰੁਪਈਏ ਤੱਕ ਤੁਹਾਡੇ ਘਰ ਤੱਕ ਇਹ ਤੁਹਾਨੂੰ ਫ੍ਰੀ ਕੋਰੀਅਰ, ਕੋਈ ਕੋਰੀਅਰ ਦਾ ਖਰਚਾ ਨਹੀਂ ਦੇਣੇ ਪਵੇਗਾ। ਅਤੇ ਤੁਸੀਂ ਮੇਰੇ ਚੈਨਲ ਨੂੰ Parmar Ramtex Randhawa, ਅਤੇ ਦੂਸਰਾ ਮੇਰਾ ਚੈਨਲ ਹੈਗਾ ਹੈ Parmar Randhawa ਸੂਟਸ ਨਾ, ਉੱਤੇ ਅਸੀਂ ਹਜੇ ਥੋੜ੍ਹਾ ਘੱਟ ਪਾਉਂਦੇ ਹਾਂ ਜਿੱਦਾਂ, ਉੱਤੇ ਸਿੰਪਲ ਸੂਟ, ਥੋੜ੍ਹੇ ਜਿਹੇ ਲੋਕਲ ਸੂਟ ਪਾਇਆ ਕਰਾਂਗੇ ਜਿੱਦਾਂ। ਅਤੇ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਨਾ ਮਤਲਬ ਸਪੋਰਟ ਕਰਨਾ, ਸਬਸਕ੍ਰਾਈਬ ਕਰਨਾ, ਅਤੇ ਤੁਸੀਂ ਵੱਧ ਤੋਂ ਵੱਧ ਜਿੱਦਾਂ ਹੈ ਨਾ ਖਰੀਦਣ ਦੀ ਕੋਸ਼ਿਸ਼ ਕਰਨਾ, ਆਪਣੇ ਸੂਟ ਜਲਦੀ ਤੋਂ ਜਲਦੀ ਬੁੱਕ ਕਰਾ ਲਿਆ ਕਰੋ ਜਿੱਦਾਂ, ਕਿਉਂਕਿ ਕਈ ਹੋਰ ਵੀ ਕਸਟਮਰ ਹੁੰਦੇ ਆ। ਤੁਸੀਂ ਜਿੰਨਾ ਛੇਤੀ ਕਰਾਉਂਗੇ ਤੁਹਾਡੇ ਕੋਲ ਉਨਾ ਛੇਤੀ ਪਹੁੰਚੇਗਾ। ਸਤਿ ਸ਼੍ਰੀ ਅਕਾਲ ਜੀ।